ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਆਪਾਂ ਲੈ ਕੇ ਹਾਜ਼ਰ ਹਾਂ ਆਪਣੀ ਅੱਜ ਦੀ ਨਵੀਂ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ ਤਾਂ ਕਿ ਸਾਨੂੰ ਹੌਸਲਾ ਮਿਲਦਾ ਰਹੇ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਪਣੀ ਜਿਹੜੀ ਅੱਜ ਦੀ ਕਹਾਣੀ ਆ, ਇਹ ਇੱਕ ਸੱਸ ਨੂੰਹ ਦੀ ਕਹਾਣੀ ਆ। ਰੱਖੜੀ ਦਾ ਤਿਉਹਾਰ ਹੁੰਦਾ ਤੇ ਇੱਕ ਨੂੰਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ ਜੀ, ਵੀ ਅੱਜ ਵੀਰ ਜੀ ਤੇ ਦੀਦੀ ਆ ਰਹੇ ਨੇਗੇ, ਰੱਖੜੀ ਅੱਜ। ਤੇ ਉਹਦੀ ਮਤਲਬ ਜਿਹੜੀ ਸੱਸ ਹੁੰਦੀ ਆ ਕੁੜੀ ਦੀ, ਉਹਨੂੰ ਐਂ ਲੱਗਿਆ ਵੀ ਮੇਰੀ ਨੂੰਹ ਦੀ ਭੈਣ ਤੇ ਉਹਦਾ ਮਤਲਬ ਜੀਜਾ ਜੀ ਆ ਰਹੇ ਆ। ਤੇ ਉਹ ਨੱਕ ਬੁੱਲ ਜੇ ਕੱਢ ਕੇ ਕਹਿੰਦੀ, ਲੈ ਤਿਉਹਾਰ ਦੇ ਦਿਨ ਕੌਣ ਕਿਸੇ ਦੇ ਜਾਂਦਾ ਗਾ, ਦੀਦੀ ਤੇ ਵੀਰ ਜੀ ਆਪਦੇ ਘਰੇ ਰਹਿਣ, ਤਿਉਹਾਰ ਤੇ ਨਹੀਂ ਕੋਈ ਕਿਸੇ ਦੇ ਘਰੇ ਜਾਂਦਾ ਹੁੰਦਾ। ਤੇ ਉਹ ਕਹਿੰਦੀ, ਕੋਈ ਗੱਲ ਨਹੀਂ ਬੀਜੀ, ਉਹਨਾਂ ਨੇ ਕਿਹੜਾ ਰੋਜ਼ ਆਉਣਾ, ਰੱਖੜੀ ਦਾ ਤਿਉਹਾਰ ਆ, ਲੈ ਉਹ ਨਹੀਂ ਆਉਣਗੇ ਤੇ ਹੋਰ ਕੌਣ ਆਊਗਾ। ਸੱਸ ਨੂੰ ਫੇਰ ਨਾ ਸਮਝ ਲੱਗੀ। ਨੂੰਹ ਵੀ ਥੋੜ੍ਹੀ ਜਿਹੀ ਚਲਾਕ ਸੀ, ਨੂੰਹ ਨੇ ਵੀ ਥੋੜ੍ਹਾ ਜਿਹਾ ਓਹਲਾ ਰੱਖਿਆ ਵੀ ਕਿਉਂਕਿ ਉਹਨੂੰ ਪਤਾ ਹੀ ਸੀ ਨੂੰਹ ਨੂੰ, ਹੁਣ ਸੱਸ ਨੂੰਹਾਂ ਦੀ ਥੋੜ੍ਹੀ ਬਹੁਤੀ ਘਰਾਂ ਦੇ ਵਿੱਚ ਚੱਲਦੀ ਰਹਿੰਦੀ ਆ। ਜਦੋਂ ਇੱਕ ਸੱਸ ਦੀ ਧੀ ਨੇ ਆਉਣਾ ਹੁੰਦਾ, ਜਵਾਈ ਨੇ ਆਉਣਾ ਹੁੰਦਾ, ਉਦੋਂ ਤਾਂ ਉਹ ਬਹੁਤ ਖੁਸ਼ ਹੁੰਦੀ ਆ, ਉਹਨੂੰ ਹੁੰਦਾ ਵੀ ਮੇਰੀ ਧੀ ਨੇ ਆਉਣਾ, ਜਵਾਈ ਨੇ। ਜੇ ਨੂੰਹ ਦੇ ਪੇਕਿਆਂ ਦਾ ਜਾਂ ਕੋਈ ਭੈਣ ਭਰਾਵਾਂ ਚੋਂ ਆਉਣਾ ਹੋਵੇ ਤਾਂ ਥੋੜ੍ਹਾ ਬਹੁਤਾ ਤਾਂ ਸਾਰੇ ਪਰਿਵਾਰਾਂ 'ਚ ਤਕਰੀਬਨ ਚੱਲਦਾ ਹੀ ਆ। ਇਸ ਕਰਕੇ ਨੂੰਹ ਹਸਮੁਖ ਸੁਭਾਅ ਦੀ ਸੀਗੀ ਤੇ ਉਹਨੂੰ ਐਂ ਸੀ ਵੀ ਚਲ ਓਨਾ ਚਿਰ ਸੱਸ ਨੂੰ ਛੇੜ ਲੈਂਦੀ ਹੈਗੀ। ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਬੀਜੀ, ਐਂ ਨਹੀਂ ਕਰੀਦਾ ਹੁੰਦਾ ਵੀ ਜਦੋਂ ਹੁਣ ਅਗਲੇ ਨੇ ਫੋਨ ਕਰਤਾ ਹਨਾ ਵੀ ਅਸੀਂ ਆਉਣਾ, ਮੈਂ ਕਰਦੀ ਹਾਂ ਤਿਆਰੀ, ਤੁਸੀਂ ਐਂ ਕਰੋ, ਆਹ ਨਾ ਸਬਜ਼ੀ ਦੀ ਤਿਆਰੀ ਕਰਨੀ ਆ, ਬੈਠੇ ਬੈਠੇ ਲਸਣ ਪਿਆਜ਼ ਛਿੱਲ ਦਿਓ, ਮੈਂ ਖੀਰ ਬਣਾ ਲਾਂ। ਉਹ ਕਹਿੰਦੀ ਵੀ ਖੀਰ ਤਾਂ ਕੀ ਕਰਨੀ ਸੀਗੀ, ਤੇ ਲੈ ਹੁਣ ਤੂੰ ਮੈਨੂੰ ਕੰਮ ਲਾਏਂਗੀ ਲਸਣ ਪਿਆਜ਼, ਦੱਸ ਮੇਰੇ ਤੋਂ ਇੱਥੇ ਇੰਨਾ ਕੰਮ ਕਿੱਥੇ ਹੁੰਦਾ। ਉਹ ਕਹਿੰਦੀ ਬੀਜੀ ਮੈਂ ਨਾ ਲੇਟ ਹੋ ਜੂੰਗੀ, ਫਿਰ ਉਹ ਜਲਦੀ ਆ ਜਾਣਗੇ, ਵੀ ਚੱਲ ਤੁਸੀਂ ਕਰ ਦਿਓ। ਚਲੋ ਭਾਈ ਸੱਸ ਬੁੜਬੁੜ ਜੇ ਕਰਦੀ ਕਰੀ ਗਈ ਤੇ ਨੂੰਹ ਖੁਸ਼ੀ 'ਚ ਭੱਜੀ ਫਿਰੀ। ਨੂੰਹ ਦੀ ਤਾਂ ਹੁਣ ਨਣਦ ਨੇ ਆਉਣਾ ਸੀ ਆਪਦੇ ਭਰਾ ਦੇ ਰੱਖੜੀ ਬੰਨ੍ਹਣ, ਤੇ ਉਹ ਮਤਲਬ ਬੜਾ ਖੁਸ਼ੀ 'ਚ ਤਿਆਰੀਆਂ ਕਰਦੀ ਰਹੀ ਸਾਰਾ ਦਿਨ। ਚਲੋ 2 ਕੁ ਘੰਟਿਆਂ ਬਾਅਦ ਗੱਡੀ ਦਾ ਜਦੋਂ ਹਾਰਨ ਵੱਜਿਆ ਤੇ ਗੇਟ ਖੋਲ੍ਹ ਕੇ ਆਈ ਨੂੰਹ ਭੱਜ ਕੇ, ਤੇ ਜਦੋਂ ਉਹਦੀ ਸੱਸ ਕੋਲੇ ਉਹਦੀ ਧੀ ਤੇ ਜਵਾਈ ਉਤਰ ਗਏ ਤੇ ਸੱਸ ਨੂੰ ਤਾਂ ਚਾਅ ਚੜ੍ਹ ਗਿਆ। ਉਹ ਕਹਿੰਦੀ, ਪੁੱਤ ਤੂੰ, ਆਪਦੀ ਧੀ ਨੂੰ ਕਹਿੰਦੀ। ਉਹ ਕਹਿੰਦੀ, ਹਾਂ ਬੀਜੀ ਦੱਸਿਆ ਤਾਂ ਸੀ ਮੈਂ, ਤੁਹਾਨੂੰ ਦੱਸਿਆ ਨਹੀਂ ਭਾਬੀ ਨੇ, ਮੈਂ ਫੋਨ ਕੀਤਾ ਸੀ ਵੀ ਅਸੀਂ ਆਉਣਾ। ਅੱਛਾ, ਕਹਿੰਦੀ ਤੇਰੀ ਭਾਬੀ ਕਹਿੰਦੀ ਸੀ ਦੀਦੀ ਤੇ ਵੀਰ ਜੀ ਨੇ ਆਉਣਾ, ਚਲਾਕ ਹੈ, ਕਹਿੰਦੀ ਮੈਨੂੰ ਐ ਨਹੀਂ ਦੱਸਿਆ ਵੀ ਤੂੰ ਆਉਣਾ, ਮੈਨੂੰ ਕਹਿੰਦੀ ਦੀਦੀ ਤੇ ਵੀਰ ਜੀ ਨੇ ਆਉਣਾ, ਮੈਂ ਆਖਿਆ ਕਿਤੇ ਇਹਦੀ ਭੈਣ ਤੇ ਭਣੋਈਏ ਨੇ ਆਉਣਾ ਗਾ।
ਉਹ ਕਹਿੰਦੀ, ਬੀਜੀ, ਤੁਹਾਨੂੰ ਇੰਨੀ ਸਮਝ ਨਹੀਂ ਆਈ, ਜਦੋਂ ਮੈਂ ਤੁਹਾਨੂੰ ਦੋ ਵਾਰ ਕਿਹਾ ਸੀ ਵੀ ਅੱਜ ਰੱਖੜੀ ਆ, ਦੀਦੀ ਹੋਰਾਂ ਨੇ ਆਉਣਾ, ਵੀ ਤੁਸੀਂ ਖੁਦ ਸਮਝ ਲੈਂਦੇ। ਕਹਿੰਦੀ, ਨਾਲੇ ਮੈਂ ਤਾਂ ਤੁਹਾਨੂੰ ਛੇੜਦੀ ਸੀ, ਮੈਂ ਤਾਂ ਝੱਟ ਦੇਖਣੇ ਸੀਗੇ ਤੁਹਾਡੇ ਵੀ ਤੁਸੀਂ ਕਿਵੇਂ ਕਰਦੇ ਹੋ, ਵੀ ਜਦੋਂ ਦੀਦੀ ਤੇ ਵੀਰ ਜੀ ਨੇ ਆਉਣਾ ਹੁੰਦਾ, ਉਦੋਂ ਤਾਂ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਆਹ ਵੀ ਬਣਾ ਲਓ, ਆਹ ਵੀ ਬਣਾ ਲਓ, ਤੇ ਜਦੋਂ ਮੇਰੇ ਵੀਰ ਜੀ ਦੀਦੀ ਦੀ ਗੱਲ ਆਉਂਦੀ ਆ, ਉਦੋਂ ਤੁਸੀਂ ਹੋਰੂ ਕਰਨ ਲੱਗ ਜਾਂਦੇ ਹੋ। ਉਹ ਕਹਿੰਦੇ ਵੀ ਹੁਣ ਬੀਜੀ, ਤੁਸੀਂ ਦੱਸੋ ਮੈਨੂੰ ਵੀ ਜੇ ਮੰਨ ਲਵੋ ਅੱਜ ਸਵੇਰੇ ਜਦੋਂ ਦੀਦੀ ਨੇ ਫੋਨ ਕੀਤਾ ਸੀ ਤੇ ਜੇ ਮੈਂ ਐਂ ਕਰਦੀ ਵੀ ਮੇਰੇ ਤੋਂ ਨਹੀਂ ਕੁਛ ਖਾਣ ਨੂੰ ਬਣਦਾ ਜਾਂ ਮੇਰੇ ਤੋਂ ਨਹੀਂ ਐਂ ਹੁੰਦਾ, ਕੀ ਖੀਰ ਬਣਾਉਣੀ ਆ, ਕੀ ਸਬਜ਼ੀ ਬਣਾਉਣੀ ਆ, ਆਉਣਗੇ ਚਾਹ ਪੀ ਕੇ ਮੁੜ ਜਾਣਗੇ, ਤਾਂ ਕਹਿੰਦੇ ਫਿਰ ਤੁਹਾਨੂੰ ਕਿਵੇਂ ਲੱਗਦਾ? ਤੇ ਉਹ ਮਤਲਬ ਜਿਹੜੀ ਕੁੜੀ ਆਈ ਸੀ, ਉਹ ਝਾਕੇ ਉਹਨਾਂ ਦੇ ਮੂੰਹ ਵੱਲ। ਉਹ ਕਹਿੰਦੀ, ਕੀ ਬੁਝਾਰਤਾਂ ਪਾਈ ਜਾਂਦੇ ਹੋ ਤੁਸੀਂ? ਫਿਰ ਉਹ ਭਰਜਾਈ ਆਪਣੀ ਨਣਦ ਨੂੰ ਦੱਸਣ ਲੱਗੀ ਕਿ ਦੀਦੀ, ਜਦੋਂ ਵੀ ਮੇਰਾ ਕੋਈ ਰਿਸ਼ਤੇਦਾਰ ਆਉਂਦਾ, ਮੇਰੀ ਭੈਣ ਜਾਂ ਮੇਰੇ ਭਰਾ ਭਰਜਾਈ ਆਉਂਦੇ ਆ, ਤਾਂ ਬੀਜੀ ਨੱਕ ਬੁੱਲ ਕੱਢਣ ਲੱਗ ਜਾਂਦੇ ਆ। ਜੇ ਮੈਂ ਕੁਛ ਖਾਣ ਨੂੰ ਬਣਾਉਣ ਦੀ ਗੱਲ ਕਰਦੀ ਆ ਤਾਂ ਵੀ ਬੁੜਬੁੜ ਕਰਦੇ ਆ। ਜੇ ਖੀਰ ਬਣਾਉਣੀ ਆ ਤਾਂ ਦੁੱਧ ਕਿੱਥੋਂ ਆਊਗਾ, ਐਵੇਂ ਖਰਚੇ ਕਰੀ ਜਾਂਦੇ ਹੋ। ਵੀ ਮੈਂ ਕਦੇ ਤੁਹਾਡੇ ਆਉਣ ਤੇ ਜਾਂ ਵੀਰ ਜੀ ਦੇ ਆਉਣ ਤੇ ਕਦੇ ਨੱਕ ਬੁੱਲ ਨਹੀਂ ਕੱਢੇ ਤੇ ਨਾ ਹੀ ਮੈਂ ਕੱਢਾਂ, ਵੀ ਮੈਂ ਤਾਂ ਬੀਜੀ ਨੂੰ ਛੇੜ ਰਹੀ ਸੀ। ਹੁਣ ਇਹੀ ਬੀਜੀ ਨੇ, ਹੁਣ ਇਹਨਾਂ ਦਾ ਮਤਲਬ ਸਾਰਾ ਰਵੱਈਆ ਬਦਲ ਗਿਆ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਤੁਸੀਂ ਆਏ ਹੋ, ਤੇ ਸਵੇਰ ਦੇ ਇਹਨਾਂ ਨੂੰ ਤੁਸੀਂ ਖੁਦ ਪੁੱਛੋ ਵੀ ਇਹ ਕਿੰਨਾ ਕੁਛ ਕਰੀ ਜਾਂਦੀ ਸੀ। ਉਹ ਕਹਿੰਦੀ, ਮੇਰਾ ਸੁਭਾਅ, ਮੈਂ ਗੁੱਸਾ ਨਹੀਂ ਕਰਦੀ, ਪਰ ਮੈਂ ਇਹ ਚੀਜ਼ ਬੀਜੀ ਨੂੰ ਸਿਖਾਉਣਾ ਚਾਹੁੰਦੀ ਸੀ, ਸਮਝਾਉਣਾ ਚਾਹੁੰਦੀ ਸੀ। ਤੇ ਉਹ ਕੁੜੀ ਆਪਦੀ ਮਾਂ ਨੂੰ ਕਹਿੰਦੀ ਵੀ ਮਾਂ, ਇਹ ਤੇਰੀ ਗੱਲ ਗਲਤ ਹੈ, ਵੀ ਮੈਂ ਵੀ ਆਪਦੇ ਸਹੁਰੇ ਘਰ ਗਈ ਹੋਈ ਹਾਂ, ਅੱਗੇ ਮੇਰੀ ਸੱਸ ਵੀ ਆ, ਮੰਨ ਲਵੋ ਤੁਸੀਂ ਆਉਣਾ ਜਾਂ ਮੇਰੇ ਭਰਾ ਭਰਜਾਈ ਨੇ, ਇਹਨਾਂ ਨੇ ਮੈਨੂੰ ਮਿਲਣ ਜਾਣਾ, ਤੇ ਜੇ ਮੇਰੀ ਸੱਸ ਨੱਕ ਬੁੱਲ ਕੱਢੂਗੀ ਜਾਂ ਬੁੜਬੁੜ ਕਰੂਗੀ ਤਾਂ ਤੁਹਾਨੂੰ ਕਿਵੇਂ ਲੱਗੂਗਾ? ਵੀ ਰਿਸ਼ਤਿਆਂ ਦੇ ਵਿੱਚ ਜੇ ਆਪਾਂ ਚਾਹੁੰਦੇ ਆ ਨਾ ਕਿ ਦੋਨਾਂ ਤਰਫਾਂ ਦਾ ਪਿਆਰ ਹੋਵੇ, ਤੇ ਜਿਵੇਂ ਭਾਬੀ ਸਾਡਾ ਸਨਮਾਨ ਕਰਦੀ ਆ, ਸਾਡਾ ਆਇਆਂ ਦਾ ਚਾਅ ਕਰਦੀ ਆ, ਤੁਹਾਡੀ ਸੇਵਾ ਕਰਦੀ ਆ, ਤੁਸੀਂ ਵੀ ਇਹਨਾਂ ਦੇ ਪੇਕਿਆਂ ਜਾਂ ਭੈਣ ਭਰਾਵਾਂ ਦੇ ਆਇਆਂ ਤੋਂ ਔਖੇ ਨਾ ਹੋਇਆ ਕਰੋ। ਨਾਲੇ ਤੁਸੀਂ ਕਿਹੜਾ ਕੋਈ ਕੰਮ ਕਰਨਾ ਹੁੰਦਾ, ਕੰਮ ਤਾਂ ਭਾਬੀ ਨੇ ਖੁਦ ਹੀ ਕਰਨਾ ਹੁੰਦਾ। ਜੇ ਉਹ ਆਉਣਗੇ, ਦੁੱਖ ਸੁੱਖ ਕਰਨਗੇ, ਗੱਲਾਂ ਬਾਤਾਂ ਕਰਨਗੇ, ਚਲੋ ਇਹਨਾਂ ਦਾ ਮਨ ਲੱਗਿਆ ਰਹੂਗਾ। ਆਪਦੀ ਧੀ ਦੇ ਘਰੇ ਹਰ ਕੋਈ ਆਉਂਦਾ ਹੀ ਆ, ਵੀ ਤੁਸੀਂ ਵੀ ਤਾਂ ਮੇਰੇ ਸਹੁਰੇ ਘਰ ਮੈਨੂੰ ਮਿਲਣ ਜਾਂਦੇ ਹੀ ਹੋ, ਵੀ ਇਹ ਗੱਲ ਚੰਗੀ ਨਹੀਂ। ਜੇ ਤੁਸੀਂ ਚਾਹੁੰਦੇ ਹੋ ਵੀ ਜੀ ਵੀ ਮੇਰੀ ਇਸ ਘਰ ਦੇ ਵਿੱਚ ਸਦਾ ਇੱਜ਼ਤ ਹੋਵੇ, ਸਦਾ ਮੇਰਾ ਸਤਿਕਾਰ ਬਣਿਆ ਰਹੇ, ਤਾਂ ਤੁਹਾਨੂੰ ਭਾਬੀ ਜੀ ਦੇ ਰਿਸ਼ਤੇਦਾਰਾਂ ਨੂੰ ਓਨਾ ਹੀ ਸਤਿਕਾਰ ਦੇਣਾ ਪਊ। ਨਾਲੇ ਉਹ ਕਹਿੰਦੇ ਵੀ ਮੈਂ ਤਾਂ ਇਸ ਘਰ ਦੀ ਕੁੜੀ ਆ, ਮੈਂ ਤਾਂ ਪਤਾ ਨਹੀਂ ਮਹੀਨੇ 'ਚ ਦੋ ਗੇੜੇ ਲਾ ਜਾਂ, ਤੇ ਇਹਨਾਂ ਦੇ ਮਤਲਬ ਜਿਹੜੇ ਪੇਕਿਆਂ ਨੇ ਆਉਣਾ, ਉਹਨਾਂ ਨੇ ਤਾਂ ਕਦੇ ਕਦਾਈ ਆਉਣਾ, ਵਿਹਾਰ ਤਿਉਹਾਰ ਤੇ ਆਉਂਦਾ। ਅੱਜ ਕੱਲ੍ਹ ਇੰਨਾ ਸਮਾਂ ਕਿਹਦੇ ਕੋਲ ਆ ਵੀ ਸਾਰਾ ਦਿਨ ਅਗਲਾ ਮਿਲਣ ਬੈਠਾ ਰਹਿੰਦਾ। ਤੇ ਫਿਰ ਸੱਸ ਨੂੰ ਬੜਾ ਫੀਲ ਹੋਇਆ ਤੇ ਸੱਸ ਨੇ ਆਪਣੀ ਨੂੰਹ ਤੋਂ ਮਾਫੀ ਮੰਗੀ ਵੀ ਪੁੱਤ, ਮੈਨੂੰ ਮਾਫ ਕਰ ਦੇ, ਮੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ, ਵੀ ਜੇ ਮੰਨ ਲਵੋ ਤੇਰੇ ਭਰਾ ਭਰਜਾਈ ਜਾਂ ਤੇਰੀ ਦੀਦੀ ਤੇ ਜੀਜਾ ਜੀ ਆ ਜਾਂਦੇ ਤਾਂ ਮੇਰਾ ਕਿਹੜਾ ਉਹ ਕੁਛ ਲੈ ਜਾਂਦੇ ਚੱਕ ਕੇ। ਬਸ ਮੈਨੂੰ ਨਾ ਮਤਲਬ ਅਹਿਸਾਸ ਆ ਆਪਣੀ ਗਲਤੀ ਦਾ ਕਿ ਮੈਂ ਗਲਤ ਸੀ।
ਤੂੰ ਮੇਰੀ ਧੀ ਦੇ ਆਉਣ ਕਰਕੇ ਇੰਨਾ ਚਾਅ ਕੀਤਾ, ਇੰਨੇ ਪਿਆਰ ਨਾਲ ਰੋਟੀ ਬਣਾਈ, ਇੰਨੀ ਤਿਆਰੀ ਕੀਤੀ, ਤੂੰ ਨਾ ਮੱਥੇ ਵੱਟ ਪਾਇਆ। ਪਰ ਜਦੋਂ ਤੇਰਾ ਕੋਈ ਆਉਣਾ ਹੁੰਦਾ, ਇਹ ਗੱਲ ਤਾਂ ਸੱਚ ਹੈ, ਮੈਂ ਕਰਨ ਤਾਂ ਲੱਗ ਜਾਂਦੀ ਹਾਂ। ਕੋਈ ਨਾ ਪੁੱਤ, ਮੈਂ ਤੇਰੀ ਵੱਡੀ ਆਂਗੀ, ਮਾਂ ਆਂਗੀ ਤੇਰੀ, ਤੇਰੇ ਤੋਂ ਵੱਡੀ ਆਂ, ਮਾਫ ਕਰ ਦੇ। ਤੇ ਅੱਜ ਤੋਂ ਬਾਅਦ ਮੈਂ ਕਦੇ ਵੀ ਤੇਰੇ ਕਿਸੇ ਰਿਸ਼ਤੇਦਾਰ ਨਾਲ ਜਾਂ ਤੇਰੇ ਭੈਣ ਭਾਈ ਨਾਲ ਕੋਈ ਵਿਤਕਰਾ ਨਹੀਂ ਕਰੂੰਗੀ। ਜਦੋਂ ਵੀ ਕੋਈ ਆਉਂਦਾ, ਜੀ ਸਦਕੇ ਆਵੇ, ਤੂੰ ਉਹਨਾਂ ਲਈ ਜੋ ਕੁਝ ਬਣਾਉਣਾ, ਖਾਣਾ, ਖਵਾਉਣਾ, ਉਵੇਂ ਹੀ ਕਰਿਆ ਕਰ ਜਿਵੇਂ ਤੂੰ ਮੇਰੇ ਧੀ ਜਵਾਈ ਦਾ ਕਰਦੀ ਆ। ਤੇ ਅੱਜ ਤੋਂ ਬਾਅਦ ਮੈਨੂੰ ਕਦੇ ਮਤਲਬ ਤੈਨੂੰ ਮੇਰੇ ਵੱਲੋਂ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਤੇ ਫਿਰ ਉਹ ਜਿਹੜੀ ਉਹਦੀ ਨੂੰਹ ਹੁੰਦੀ ਆ, ਉਹ ਉਹਨੂੰ ਘੁੱਟ ਕੇ ਜੱਫੀ ਪਾਉਂਦੀ ਆ ਤੇ ਕਹਿੰਦੀ ਵੀ ਜੀ ਸਿਰਫ ਮਤਲਬ ਇੰਨਾ ਕੁ ਓਹਲਾ ਇਸੇ ਗੱਲ ਕਰਕੇ ਮੈਂ ਰੱਖਿਆ ਸੀ ਤਾਂ ਕਿ ਮੈਂ ਤੁਹਾਨੂੰ ਅਹਿਸਾਸ ਕਰਾ ਸਕਾਂ, ਕਿਉਂਕਿ ਜਦੋਂ ਤੁਸੀਂ ਬੁੜ-ਬੁੜ ਕਰਦੇ ਹੋ ਤਾਂ ਮੈਨੂੰ ਤੁਹਾਡੇ ਨਾਲ ਬਹਿਸ ਕਰਨੀ ਚੰਗੀ ਨਹੀਂ ਲੱਗਦੀ, ਤੇ ਮੈਂ ਤੁਹਾਨੂੰ ਅਹਿਸਾਸ ਵੀ ਕਰਾਉਣਾ ਚਾਹੁੰਦੀ ਸੀ ਤੇ ਲੜ ਕੇ ਵੀ ਨਹੀਂ ਕਰਾਉਣਾ ਚਾਹੁੰਦੀ ਸੀ। ਤੇ ਮੈਂ ਇਹ ਵੀ ਚਾਹੁੰਦੀ ਸੀ ਕਿ ਦੀਦੀ ਨੂੰ ਵੀ ਪਤਾ ਲੱਗੇ, ਕਿਉਂਕਿ ਜੇ ਮੈਂ ਦੀਦੀ ਨੂੰ ਡਾਇਰੈਕਟ ਦੱਸਦੀ ਕਿ ਤੁਸੀਂ ਇੱਦਾਂ ਕਰਦੇ ਹੋ ਤਾਂ ਦੀਦੀ ਨੇ ਯਕੀਨ ਨਹੀਂ ਕਰਨਾ ਸੀ। ਮੈਂ ਨਹੀਂ ਚਾਹੁੰਦੀ ਕਿ ਆਪਣੇ ਮਤਲਬ ਰਿਸ਼ਤਿਆਂ ਦੇ ਵਿੱਚ ਕੋਈ ਫਰਕ ਪਵੇ, ਆਪਣੇ ਪਰਿਵਾਰ ਦੇ ਵਿੱਚ ਫਰਕ ਪਵੇ। ਇਸ ਕਰਕੇ ਤੁਸੀਂ ਮਤਲਬ ਜਿਵੇਂ ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦੀ ਹਾਂ, ਬਸ ਮੈਂ ਇਹੀ ਚਾਹੁੰਦੀ ਹਾਂ ਵੀ ਜਦੋਂ ਮੇਰਾ ਕੋਈ ਭੈਣ ਭਾਈ ਆਉਂਦਾ, ਮੇਰਾ ਰਿਸ਼ਤੇਦਾਰ ਆਉਂਦਾ, ਬਸ ਤੁਸੀਂ ਉਹਨਾਂ ਨਾਲ ਪਿਆਰ ਨਾਲ ਪੇਸ਼ ਆਇਆ ਕਰੋ। ਹਾਂਜੀ ਦੋਸਤੋ, ਇਹ ਜਿਹੜੀ ਛੋਟੀ ਜਿਹੀ ਕਹਾਣੀ ਆ, ਇਹ ਸਾਰੇ ਪਰਿਵਾਰਾਂ ਦੇ ਵਿੱਚ ਤਕਰੀਬਨ ਆਮ ਵਰਤਾਰਾ ਹੁੰਦਾ ਹੀ ਆ, ਤੇ ਇਸ ਕਹਾਣੀ ਰਾਹੀਂ ਅਸੀਂ ਤੁਹਾਨੂੰ ਸਿੱਖਿਆ ਦੇਣਾ ਚਾਹੁੰਦੇ ਆ ਕਿ ਪਰਿਵਾਰਾਂ ਦੇ ਵਿੱਚ ਥੋੜ੍ਹੇ ਬਹੁਤੀਆਂ ਮਤਭੇਦ, ਸੱਸ ਨੂੰਹ ਦਾ ਤਕਰਾਰ ਚੱਲਦਾ ਰਹਿੰਦਾ, ਪਰ ਸੱਸ ਅਤੇ ਨੂੰਹ ਨੂੰ ਇੱਕ ਦੂਜੇ ਦੇ ਰਿਸ਼ਤੇਦਾਰਾਂ ਦੀ ਉਵੇਂ ਹੀ ਕਦਰ ਕਰਨੀ ਚਾਹੀਦੀ ਆ, ਜਿਵੇਂ ਇੱਕ ਨੂੰਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਉਸ ਘਰ ਦੀਆਂ ਧੀਆਂ ਦੀ ਤੇ ਉਸ ਘਰ ਦੇ ਰਿਸ਼ਤੇਦਾਰਾਂ ਦੀ ਇੱਜ਼ਤ ਕਰਦੀ ਆ, ਤਾਂ ਸੱਸ ਨੂੰ ਵੀ ਚਾਹੀਦਾ ਕਿ ਨੂੰਹ ਦੇ ਪੇਕਿਆਂ ਨੂੰ, ਉਹਦੇ ਰਿਸ਼ਤੇਦਾਰਾਂ ਨੂੰ ਉਹਦਾ ਬਣਦਾ ਮਾਣ ਸਤਿਕਾਰ ਦੇਵੇ, ਤਾਂ ਕਿ ਇਹ ਰਿਸ਼ਤੇ ਆ ਜਿਹੜੇ ਵਧੀਆ ਨਿਭਣ, ਕਿਉਂਕਿ ਵਰਤਣਾ ਹੁੰਦਾ ਆਪਾਂ ਰਿਸ਼ਤਿਆਂ ਦੇ ਵਿੱਚ, ਤੇ ਨਾ ਹੀ ਇਹ ਰਿਸ਼ਤੇ ਕਦੇ ਟੁੱਟ ਸਕਦੇ ਹੁੰਦੇ ਆ। ਇਸ ਕਰਕੇ ਜਿੰਨੀ ਵੀ ਜ਼ਿੰਦਗੀ ਹੁੰਦੀ ਆ, ਇਹਨੂੰ ਹੱਸ ਖੇਡ ਕੇ ਜੀਣਾ ਚਾਹੀਦਾ ਤੇ ਪਿਆਰ ਬਣਾ ਕੇ ਰੱਖਣਾ ਚਾਹੀਦਾ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।